ਇਹਨਾਂ ਨੇ ਸਿਆਚਿਨ ਤੋਂ ਆਪਣੀ ਇਹ ਯਾਤਰਾ ਸ਼ੁਰੂ ਕੀਤੀ ਹੈ ਤੇ ਇਹਨਾਂ ਨੇ ਡੇਲੀ ਦੇ ਤਕਰੀਬਨ 50 ਕਿਲੋਮੀਟਰ ਕਰਨੇ ਆ ਤੇ 4000 ਕਿਲੋਮੀਟਰ ਕਰਨੇ ਆ ਤੇ ਆਪਣੀ ਉਹ ਯਾਤਰਾ ਅੰਤ ਕਰੋਗੇ ਕੰਨਿਆ ਕੁਮਾਰੀ 'ਚ ਕਰੋਗੇ। ਜੋ ਵੀ ਆਪਣੇ ਹੋਰ ਕੈਂਸਰ ਵਾਲੇ ਜਿਹੜੇ ਪੇਸ਼ੈਂਟਸ ਨੇ, ਜੋ ਕਿ ਉਮੀਦ ਛੱਡ ਦਿੰਦੇ ਨੇ, ਜਿਹਨਾਂ ਨੂੰ ਲੱਗਦਾ ਵੀ ਹੁਣ ਸਾਡੀ ਜ਼ਿੰਦਗੀ 'ਚ ਕੁਝ ਨਹੀਂ ਰਹਿ ਗਿਆ, ਉਹਨਾਂ ਨੂੰ ਇੱਕ ਪਰਪਸ ਮਿਲੇ, ਉਹਨਾਂ ਨੂੰ ਅਵੇਅਰਨੈਸ ਮਿਲੇ, ਉਹਨਾਂ ਨੂੰ ਇਹ ਪਤਾ ਲੱਗੇ ਕਿ ਜ਼ਰੂਰੀ ਨਹੀਂ ਕਿ ਜੇ ਤੁਹਾਨੂੰ ਇਹ ਬਿਮਾਰੀ ਲੱਗ ਗਈ ਹੈ ਤਾਂ ਤੁਸੀਂ ਜ਼ਿੰਦਗੀ ਤੋਂ ਆਸ ਛੱਡ ਬੈਠੋ। ਤੁਸੀਂ ਇਸ ਨੂੰ ਪਰਪਸ ਬਣਾਓ ਤੇ ਤੁਸੀਂ ਲੋਕਾਂ ਨੂੰ ਅਵੇਅਰ ਕਰੋ ਸੋ that ਵੀ ਹੋਰ ਲੋਕ ਇਹ ਤੋਂ ਬਚ ਸਕਣ।
My first impression when taking my brain tumor, yeah, I mean, it was a very transformational moment. I was obviously initially very scared and fearful that all the dreams that I planned for the future would not happen. But India, and I was in India for about 4 or 5 months, and it was a very bit of a spiritual transformation I went through in India. And happiness comes from in here rather than anything like money or anything that we can acquire. So that it was that transformation and many of the things that I learned, things like meditation and breathwork, that helped me cultivate a sense of gratitude and enabled me to start thinking about how I could turn this diagnosis into something positive that might be able to help people.
UK ਤੋਂ ਪੰਜਾਬ ਪਹੁੰਚੇ ਜੈਕ ਫੈਂਟ ਦੀ ਇਹ ਤਸਵੀਰ ਹੈ ਔਰ ਇਸ ਦੇ ਨਾਲ ਇਹ ਜ਼ਿਕਰ ਕਰਦੇ ਕਿ ਬ੍ਰੇਨ ਟਿਊਮਰ ਦੇ ਹੋਣ ਬਾਵਜੂਦ ਵੀ ਲਗਭਗ 4000 ਕਿਲੋਮੀਟਰ 80 ਦਿਨ ਦੇ ਵਿੱਚ ਰੋਜ਼ਾਨਾ ਜੇ ਅਸੀਂ 50 ਕਿਲੋਮੀਟਰ ਦੀ ਐਵਰੇਜ ਲਾ ਕੇ ਚੱਲੀਏ ਤਾਂ ਚੱਲਦੇ ਹਾਂ। ਤਾਂ ਇਸ ਦਾ ਪਰਪਸ ਕੀ ਹੈ? ਅਸਲ 'ਚ ਆਮ ਲੋਕਾਂ ਨੂੰ ਜਿਹੜੇ ਬ੍ਰੇਨ ਟਿਊਮਰ ਤੋਂ ਪ੍ਰਭਾਵਿਤ ਨੇ ਜਾਂ ਜਿਨ੍ਹਾਂ ਨੂੰ ਇਹ ਅਸਰ ਹੈ, ਤਾਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਇਹ ਚੀਜ਼ਾਂ ਨੂੰ ਪ੍ਰਵੋਕ ਕਰਨਾ ਹੈ ਜਾਂ ਕਿਵੇਂ ਉਹਨਾਂ ਨੂੰ ਹੋਰ ਸਿੰਪਥੀ ਹਾਸਲ ਕਰਨੀ ਹੈ। ਤਾਂ ਇਹ ਜਿਹੜੀ ਤਸਵੀਰ ਹੈ, ਅੱਜ ਮੋਹਾਲੀ ਪਹੁੰਚਿਆ ਔਰ ਨਾਲ ਤਮਾਮ ਜਿਹੜੀ ਪੂਰੀ ਟੀਮ ਵੀ ਹੈ। ਕੀ ਕੁਝ ਇਸ ਦੇ ਲਈ ਖਾਸ ਹੈ? ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਪੰਜਾਬ ਦੇ ਜਿਹੜੇ ਕਲੱਬ ਤੋਂ ਮੈਂਬਰ ਨੇ, ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ। ਅੱਜ ਪੰਜਾਬ 'ਚ ਪਹੁੰਚੇ ਹੈ ਤਾਂ ਕਿੱਥੋਂ ਕਿੱਥੋਂ ਹੋ ਆਏ ਆ ਔਰ ਕਿੱਥੇ ਕਿੱਥੇ ਅੱਗੇ ਜਾਣਾ?
ਇਹਨਾਂ ਨੇ ਸਿਆਚਿਨ ਤੋਂ ਆਪਣੀ ਇਹ ਯਾਤਰਾ ਸ਼ੁਰੂ ਕੀਤੀ ਹੈ ਤੇ ਇਹਨਾਂ ਨੇ ਡੇਲੀ ਦੇ ਤਕਰੀਬਨ 50 ਕਿਲੋਮੀਟਰ ਕਰਨੇ ਆ ਤੇ 4000 ਕਿਲੋਮੀਟਰ ਕਰਨੇ ਆ ਤੇ ਆਪਣੀ ਉਹ ਯਾਤਰਾ ਅੰਤ ਕਰੋਗੇ ਕੰਨਿਆ ਕੁਮਾਰੀ 'ਚ ਕਰੋਗੇ। ਅੱਜ ਇਹਨਾਂ ਦਾ 19ਵਾਂ ਦਿਨ ਹੈ, ਇਹ ਪੰਜਾਬ ਆਇਆ ਤੇ ਅੱਜ ਹੁਣ ਮੋਹਾਲੀ ਪਹੁੰਚੇ ਹੈ। ਤੇ ਜਿਵੇਂ ਹੀ ਸਾਨੂੰ ਪਤਾ ਲੱਗਾ ਤਾਂ ਸਾਡੀ ਏਸਿਕਸ ਰਨਿੰਗ ਕਲੱਬ ਦੀ ਟੀਮ, ਅਸੀਂ ਸੋਚਿਆ ਵੀ ਜਿੰਨੇ ਵੀ ਰਨਰਸ ਅੱਜ ਇਕੱਠੇ ਹੋ ਸਕਦੇ ਆ 8-10 ਜਣੇ, ਵੀ ਅਸੀਂ ਇਹਨਾਂ ਨੂੰ ਖਰੜ ਤੋਂ ਮੋਹਾਲੀ ਤੱਕ ਇਹਨਾਂ ਦੇ ਨਾਲ ਦੌੜੀਏ 8-10 ਕਿਲੋਮੀਟਰ। ਅਸੀਂ ਉਹ ਕੀਤਾ, ਇੱਥੇ ਲੈ ਕੇ ਆਏ ਆ। ਹੁਣ ਇੱਧਰੋਂ ਆਪਣੀ ਯਾਤਰਾ ਅੱਗੇ 15 ਕਿਲੋਮੀਟਰ ਇਹਨਾਂ ਦੇ ਰਹਿੰਦੇ ਆ ਕੁਝ ਤਕਰੀਬਨ, ਉਹ ਕਰੂਗੇ ਤਾਂ ਕੱਲ ਸਵੇਰੇ ਦਿੱਲੀ ਵੱਲ ਨਿਕਲੂਗੇ।
ਇਸ ਦੇ ਵਿੱਚ ਬਾਪੂ ਫੌਜਾ ਸਿੰਘ ਦਾ ਜ਼ਿਕਰ ਹੋ ਰਿਹਾ ਸੀਗਾ, ਉਹ ਕੀ ਕੁਝ ਮੈਟਰ ਜਾਂ ਕੀ ਉਹਨਾਂ ਦਾ ਕਲੱਬ ਦੇ ਵਿੱਚ?
ਹਾਂ, ਇਦਾਂ ਹੈ ਕਿ ਬਾਬਾ ਫੌਜਾ ਸਿੰਘ ਜੀ, ਜਿਵੇਂ ਕਿ ਅਸੀਂ ਜਾਣਦੇ ਹਾਂ ਵੀ ਬਹੁਤ ਓਲਡੈਸਟ ਮੈਰਾਥਨ ਰਨਰ ਰਹੇ ਨੇ, ਤਾਂ ਰੀਸੈਂਟਲੀ ਉਹ ਪੂਰੇ ਹੋਏ ਨੇ, ਗੁਜ਼ਰ ਗਏ ਨੇ। ਉਹਨਾਂ ਦੀ ਯਾਦ 'ਚ ਅਸੀਂ ਇੱਕ ਮੈਰਾਥਨ ਇਵੈਂਟ ਕਰਵਾ ਰਹੇ ਹਾਂ, ਹੰਸਾਲੀ ਖੇੜਾ ਰਨ 2025, ਜਿਹਦਾ ਕਿ ਮਕਸਦ ਹੈਗਾ ਆ ਨਸ਼ਾ ਆਪਣਾ ਕੈਂਸਰ ਨੂੰ ਅਸੀਂ ਅਵੇਅਰਨੈਸ ਨੂੰ ਪ੍ਰਮੋਟ ਕਰ ਰਹੇ ਹਾਂ ਉਹਦੇ ਥਰੂ। ਤਾਂ ਜਿਵੇਂ ਕਿ ਇਹਨਾਂ ਨੂੰ ਵੀ ਬ੍ਰੇਨ ਟਿਊਮਰ ਹੈ, ਸਾਨੂੰ ਪਤਾ, ਉਹਦੇ ਨਾਲ ਰਨਿੰਗ ਕਰ ਰਹੇ ਨੇ, ਤਾਂ ਜੋ ਇਹਨਾਂ ਦਾ ਪਰਪਸ ਹੈ ਉਹ ਸਾਡੇ ਇਸ ਜੋ ਇਵੈਂਟ ਦਾ ਕੋਰ ਪਰਪਸ ਹੈ ਉਹਦੇ ਨਾਲ ਮੈਚ ਕਰ ਗਿਆ ਤੇ ਸਾਨੂੰ ਲੱਗਿਆ ਕਿ ਕਿਉਂ ਨਾ ਅਸੀਂ ਇਹਨਾਂ ਦੀ ਰਨ ਨੂੰ, ਇਹਨਾਂ ਨੂੰ ਸਪੋਰਟ ਕਰੀਏ, ਇਹਨਾਂ ਨੂੰ ਇੱਧਰ welcome ਕਰੀਏ, ਸੋ ਤਾਂ ਜੋ ਵੀ ਆਪਣੇ ਹੋਰ ਕੈਂਸਰ ਵਾਲੇ ਜਿਹੜੇ ਪੇਸ਼ੈਂਟਸ ਨੇ, ਜੋ ਕਿ ਉਮੀਦ ਛੱਡ ਦਿੰਦੇ ਨੇ, ਜਿਹਨਾਂ ਨੂੰ ਲੱਗਦਾ ਵੀ ਹੁਣ ਸਾਡੀ ਜ਼ਿੰਦਗੀ 'ਚ ਕੁਝ ਨਹੀਂ ਰਹਿ ਗਿਆ, ਉਹਨਾਂ ਨੂੰ ਇੱਕ ਪਰਪਸ ਮਿਲੇ, ਉਹਨਾਂ ਨੂੰ ਅਵੇਅਰਨੈਸ ਮਿਲੇ, ਉਹਨਾਂ ਨੂੰ ਇਹ ਪਤਾ ਲੱਗੇ ਕਿ ਜ਼ਰੂਰੀ ਨਹੀਂ ਕਿ ਜੇ ਤੁਹਾਨੂੰ ਇਹ ਬਿਮਾਰੀ ਲੱਗ ਗਈ ਹੈ ਤਾਂ ਤੁਸੀਂ ਜ਼ਿੰਦਗੀ ਤੋਂ ਆਸ ਛੱਡ ਬੈਠੋ। ਤੁਸੀਂ ਇਸ ਨੂੰ ਪਰਪਸ ਬਣਾਓ ਤੇ ਤੁਸੀਂ ਲੋਕਾਂ ਨੂੰ ਅਵੇਅਰ ਕਰੋ ਸੋ that ਵੀ ਹੋਰ ਲੋਕ ਇਹ ਤੋਂ ਬਚ ਸਕਣ।
ਬਿਲਕੁਲ ਬਿਲਕੁਲ। Jack, welcome to India First.
Sir.
What is the first impression when you detect your brain tumor?
My first impression when taking my brain tumor, yeah, I mean, it was a very transformational moment. I was obviously initially very scared and fearful that all the dreams that I planned for the future would not happen. But I then traveled the world, and one of the places that I landed in was India, and I was in India for about 4 or 5 months, and it was a very bit of a spiritual transformation I went through in India, and it helped me realize that this situation that I'd found myself in, that I could turn into a huge positive. I met some people here that had such little material wealth, but were the happiest people I'd ever met, and it made me realize that happiness comes from in here rather than anything like money or anything that we can acquire. So that it was that transformation and many of the things that I learned, things like meditation and breathwork, that helped me cultivate a sense of gratitude and enabled me to start thinking about how I could turn this diagnosis into something positive that might be able to help people.
Experience in India?
Yeah, it's been amazing. So the people have been very <laughs> hospitable, very curious, very interested in what we're doing and the impact that we're hopefully trying to have. The Himalaya section, the first 2 weeks of the journey were very challenging because of the altitude, and the Leh Manali highway was some very difficult days, but truly incredible. Some of the most beautiful landscapes I've ever ran through. So really excited to be here in Punjab, and the Punjabi people have shown me some very wonderful <laughs> hospitality, which has been amazing. So really excited to see what the rest of India has and the rest of the adventure.
So uncle, ਤੁਸੀਂ ਕਿਵੇਂ ਦੇਖਦੇ ਹੋ ਸਾਰੀ ਚੀਜ਼ਾਂ ਨੂੰ? ਕਿਉਂਕਿ ਪੰਜਾਬ ਚ ਆਉਣਾ ਔਰ ਪੰਜਾਬ ਦੇ ਲੋਕਾਂ ਦੇ ਨਾਲ ਇਸ ਤਰੀਕੇ ਦੇ ਨਾਲ ਇੱਕ ਵੱਖਰੇ ਤੌਰ ਦੇ ਉੱਪਰ ਪ੍ਰਭਾਵਿਤ ਕਰਨ ਵਾਲੀਆਂ ਚੀਜ਼ਾਂ ਨੇ।
ਸਾਡੇ ਵਾਸਤੇ ਬੜੇ ਫਖਰ ਦੀ ਗੱਲ ਹੈ ਪੰਜਾਬ ਦੇ ਵਾਸਤੇ ਕਿ ਮਤਲਬ ਕਿ ਜਦੋਂ ਕੋਈ ਵੀ ਵਿਦੇਸ਼ੀ ਸਾਡੇ ਕੋਲ ਇੱਥੇ ਕਿਸੇ ਮੋਟਿਵ ਦੇ ਪਿੱਛੇ, ਕਿਸੇ ਕਾਰਨ ਲਈ ਆਂਦਾ ਹੈ, ਤੇ ਉਹਦਾ ਅਸੀਂ ਜੀ ਭਰ ਕੇ ਦਿਲ ਦੇ ਨਾਲ ਸਵਾਗਤ ਕਰਦੇ ਹਾਂ, ਭਰਵਾਂ ਸਵਾਗਤ ਕਰਦੇ ਹਾਂ।
ਇਕੱਲੇ ਸਾਡੇ ਲਈ ਪੋਸੀਬਲ ਨਹੀਂ ਹੁੰਦਾ, ਸਾਰੇ ਮਤਲਬ ਕਿ ਰਲ ਮਿਲ ਕੇ ਲੋਕ ਅਸੀਂ ਕਰਦੇ ਹਾਂ। ਇਹਨਾਂ ਦੀ ਜਿਹੜੀ ਇਹ ਜਰਨੀ ਹੈਗੀ ਹੈ, ਇਹ ਫਾਈਟ ਕਰ ਰਹੇ ਨੇ ਮਤਲਬ ਕਿ ਕੈਂਸਰ ਦੇ ਨਾਲ, ਤੇ ਮੈਂ ਸਮਝਦਾ ਹਾਂ ਕਿ ਮਤਲਬ ਕਿ definitely he will emerge victorious. Where there is a will, there is a way, there is a will, there is a way, and he would definitely come out of it and he will start living a very normal life in the times to come.
Ma'am, ਤੁਸੀਂ ਵੀ ਲਗਾਤਾਰ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਵੀ ਮੈਰਾਥਨ ਦੇ ਵਿੱਚ ਰਹਿੰਦੇ ਹੋ, ਸੋ ਕਿੰਨੀ ਕੁ ਮੁਸ਼ਕਲ ਭਰੀ ਜ਼ਿੰਦਗੀ ਹੈ ਔਰ ਇਸ ਹਾਲਾਤ ਦੇ ਵਿੱਚ ਰਹਿ ਕੇ ਵੀ ਪੰਜਾਬ ਚ ਆਉਣਾ ਔਰ ਪੰਜਾਬ ਤੋਂ ਬਾਹਰ ਤਾਂ ਠੀਕ ਹੈ, ਪੰਜਾਬ ਦੇ ਵਿੱਚ ਜਾਂ ਬਾਕੀ ਮੈਰਾਥਨ ਕਿਸ ਤਰੀਕੇ ਦੇ ਨਾਲ ਫਿਰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੇ ਤਾਂ ਜਿਵੇਂ ਕਿ ਤੁਸੀਂ ਕਿਹਾ ਕਿ ਡਿਫਿਕਲਟ ਕੀ ਹੈ, ਕੰਮ ਕੋਈ ਵੀ ਈਜ਼ੀ ਤਾਂ ਹੁੰਦਾ ਨਹੀਂ, ਐਂਡ ਮੈਰਾਥਨਸ ਦੇ ਵਿੱਚ ਰਨ ਕਰਨਾ ਉਸ ਤੋਂ ਵੀ ਜ਼ਿਆਦਾ ਡਿਫਿਕਲਟ ਹੈ, because ਤੁਸੀਂ 42, 21 ਜੋ ਵੀ ਡਿਸਟੈਂਸ ਤੁਸੀਂ ਰਨ ਕਰ ਰਹੇ ਹੋ, ਤੇ ਇੱਕ ਬ੍ਰੇਨ ਟਿਊਮਰ ਦੇ ਨਾਲ ਰਨ ਕਰਨਾ ਉਸ ਤੋਂ ਵੀ ਜ਼ਿਆਦਾ ਡਿਫਿਕਲਟ, ਕਿਉਂਕਿ ਅਸੀਂ ਇੱਕ ਰਨਰ ਹਾਂ, ਅਸੀਂ ਤਾਂ ਠੀਕ ਵੀ ਹਾਂ ਤਾਂ ਵੀ ਸਾਨੂੰ ਰਿਕਵਰੀ ਟਾਈਮ ਚਾਹੀਦਾ ਹੁੰਦਾ ਹੈ। ਔਰ ਜੈਕ 50 ਕਿਲੋਮੀਟਰ ਇੱਕ ਦਿਨ ਚ ਕੰਪਲੀਟ ਕਰ ਰਿਹਾ, ਤੁਹਾਡੇ ਸਾਹਮਣੇ ਹੀ ਹੈ ਹੁਣ, ਹਨਾ? ਤੇ ਪੰਜਾਬ ਲਈ, ਯੂਥ ਲਈ ਤੇ ਮੇਰੇ ਵਰਗਿਆਂ ਲਈ ਤੇ ਹੋਰ ਵੀ ਜਿਹੜੇ ਸਾਡੇ ਪੰਜਾਬ ਦੇ ਵਿੱਚ ਜਾਂ ਆਲੇ ਦੁਆਲੇ ਬੱਚੇ ਹੈਗੇ ਆ ਜਾਂ ਯੰਗਸਟਰਸ ਹੋ ਗਏ ਜਾਂ ਬਜ਼ੁਰਗ ਹੋ ਗਏ, ਸਭ ਲਈ ਇੱਕ ਬਹੁਤ ਵੱਡਾ ਇਨਸਪੀਰੇਸ਼ਨ ਤੇ ਇੱਕ ਬਹੁਤ ਅੱਛੀ ਇੱਕ ਮੈਂ ਕਹਿੰਦੀ ਹਾਂ ਕਿ ਅੱਜ ਇਸ ਤੋਂ ਸਿੱਖਿਆ ਮਿਲਦੀ ਹੈ ਸਾਨੂੰ ਕਿ ਜੀਵਨ 'ਚ ਹਾਰ ਨਹੀਂ ਮੰਨਣੀ ਚਾਹੀਦੀ। ਤੇ ਐਜ਼ ਅ ਮੈਰਾਥਨ ਰਨਰ we, because ਅਸੀਂ ਹਮੇਸ਼ਾ ਫਿਨਿਸ਼ ਲਾਈਨ ਨੂੰ ਦੇਖੀਦਾ, ਅਸੀਂ ਸਟਾਰਟ ਤਾਂ ਬਾਅਦ ਚੋਂ ਦੇਖੀਦਾ, ਹਮੇਸ਼ਾ ਫਿਨਿਸ਼ ਲਾਈਨ ਨੂੰ ਦੇਖੀਦਾ। ਸੋ ਅਸੀਂ ਬਹੁਤ ਖੁਸ਼ ਹਾਂ, we are very happy to have him here in Punjab and ਅੱਜ ਸਾਡੇ ਸਕੂਲ ਪੈਰਾਗਨ 69 ਵੱਲੋਂ ਜਿੱਥੇ ਇੱਥੇ ਸਾਰਾ welcome ਕੀਤਾ ਗਿਆ, ਕਿਉਂਕਿ ਸਾਡੇ ਆਉਣ ਵਾਲੀ ਜਨਰੇਸ਼ਨਸ ਲਈ, because ਮੈਂ ਇੱਕ ਟੀਚਰ ਵੀ ਹਾਂ, ਅਧਿਆਪਕ ਵੀ ਹਾਂ, ਤੇ ਜਦੋਂ ਮੈਂ ਉੱਥੇ ਪੜ੍ਹਾ ਰਹੀ ਹਾਂ, ਮੈਨੂੰ ਲੱਗਦਾ ਕਿ ਮੇਰੇ ਸਕੂਲ ਦੇ ਬੱਚਿਆਂ ਨੂੰ ਵੀ, ਆਉਣ ਵਾਲੀ ਪੀੜ੍ਹੀਆਂ ਨੂੰ ਇਹ ਇੱਕ ਮੈਸੇਜ, because ਇਹ ਹਿਸਟਰੀ 'ਚ ਪਹਿਲਾ ਰਨਰ ਹੈ ਜਿਹੜਾ length to length, you are first in history, right, to do length to length in India from Siachen to Kanyakumari. ਸੋ ਦੇਖੋ ਕਿੰਨੇ ਮਾਣ ਦੀ, ਫਖਰ ਦੀ ਗੱਲ ਹੋਏਗੀ ਔਰ ਸਾਡੇ ਬੱਚਿਆਂ ਲਈ ਵੀ, ਸਟਾਫ ਲਈ ਵੀ, ਸਕੂਲ ਲਈ ਵੀ ਤੇ ਪੰਜਾਬ ਦੀ ਧਰਤੀ ਲਈ ਵੀ ਕਿ ਅਸੀਂ ਐਵੇਂ ਦੇ ਕਾਜ਼ ਨੂੰ, ਐਵੇਂ ਦੇ ਜਿਹੜੀ ਹਾਂਜੀ, ਉਹਨਾਂ ਨਾਲ ਸਪੋਰਟ ਕਰਨ ਤੇ ਪ੍ਰਮੋਟ ਕਰ ਰਹੇ ਹਾਂ।
ਧੰਨਵਾਦ। ਹਾਲਾਂਕਿ ਇਹੀ ਪੂਰਾ ਸੈਟਅਪ ਹੈ, ਸਟਾਰਟਅਪ ਹੈ ਔਰ ਪੂਰੀ ਟੀਮ ਦੇ ਨਾਲ ਰਨਿੰਗ ਕਰਨਾ ਔਰ ਇਸ ਹਾਲਾਤ ਦੇ ਵਿੱਚ ਸਥਿਤੀ ਜਿਹੜੀ ਬ੍ਰੇਨ ਟਿਊਮਰ ਦਾ ਅਸੀਂ ਜ਼ਿਕਰ ਕਰ ਰਹੇ ਸੀਗੇ ਔਰ ਲਦਾਖ ਤੋਂ ਕੰਨਿਆ ਕੁਮਾਰੀ ਤੱਕ ਰੋਜ਼ਾਨਾ 50 ਕਿਲੋਮੀਟਰ ਦੀ ਦੂਰੀ ਜਿਹੜੀ ਹੈ ਉਹ ਰੋਜ਼ਾਨਾ ਕਵਰ ਕਰਨੀ ਔਰ ਉਸ ਤੋਂ ਬਾਅਦ ਦੀ ਸਥਿਤੀ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਜਿਹੜੀ ਫੰਡ ਰੇਜ਼ ਕਰਕੇ ਕੈਂਸਰ ਪੀੜਤ ਔਰ ਬਾਕੀ ਜਿਹੜੇ ਪ੍ਰਭਾਵਿਤ ਲੋਕ ਨੇ ਉਹਨਾਂ ਤੱਕ ਪਹੁੰਚਾਉਣਾ, ਤਾਂ ਹਾਲਾਂਕਿ ਕਿੰਨੀ ਕੁ ਸਪੋਰਟ ਹੈ ਜਾਂ ਕਿਸ ਤਰੀਕੇ ਦੇ ਨਾਲ ਸਥਿਤੀ ਬਣਦੀ ਹੈ, ਦੇਖਣਾ ਹੋਵੇਗਾ। ਕੈਮਰਾ ਪਰਸਨ ਤਰਨਜੀਤ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.